ਅਸੀਂ ਆਪਣੀ ਪਾਰਟੀ ਕਹਿ ਰਹੇ ਹਾਂ, ਫੋਟੋਆਂ ਸਾਰੀਆਂ ਬਾਦਲ ਸਾਹਿਬ ਦੀਆਂ ਲਾਈਆਂ ਨੇ ਨਾਲ। ਸਾਡੇ ਮਨ 'ਚ ਕੋਈ ਇਦਾਂ ਦੀ ਗੱਲ ਹੀ ਨਹੀਂ ਹੈਗੀ, ਕਿਉਂਕਿ ਪ੍ਰਧਾਨ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੇ, ਜਦ ਤੱਕ ਤੇ ਉਹ ਪ੍ਰਧਾਨ ਹੈ ਤੇ ਅਸੀਂ ਪ੍ਰਧਾਨ ਹੀ ਕਹਿਣਾ ਜੀ।
ਹੂੰ ਹੂੰ
ਜਦ ਤੱਕ ਤੇ ਉਹ ਪ੍ਰਧਾਨ ਹੈ, ਅਸੀਂ ਹੁਕਮ ਮੰਨਣਾ ਉਹਦਾ। ਅਸੀਂ ਤੇ ਇੱਕ ਇੱਕ ਹੁਕਮ ਮੰਨਿਆ ਵੀ ਕੈਂਡੀਡੇਟ ਖੜਾ ਕੀਤਾ, ਲੋ ਪ੍ਰੋਫਾਈਲ ਕਰੋ, ਡੋਰ ਟੂ ਡੋਰ ਜਾਓ। ਹੋਰ ਅਸੀਂ ਕੀ ਕਰੀਏ ਜੀ?
ਪਰ ਜੇ ਹੁਕਮ ਕਰ ਦੇਣਗੇ, ਜੇ ਹੁਕਮ ਕਰ ਦੇਣਗੇ ਕਿ ਜਲੰਧਰ ਵਾਲੇ ਸਾਰੇ ਅਕਾਲੀ ਦਲ ਚੋਂ ਬਾਹਰ ਕੱਢ ਦਿੱਤੇ ਜਾਂਦੇ ਆ, ਤੇ ਫਿਰ?
ਉਹ ਉਹਨਾਂ ਦੀ ਮਰਜ਼ੀ ਹੈ ਜੀ, ਅਸੀਂ ਕਿਹੜੀ ਕਿ ਡਿਸਓਬੇ ਕਰਨ ਦੇ।
ਚੀਮਾ ਸਾਹਿਬ ਦਾ ਮੈਂ ਸੁਣਿਆ ਸੀ।
ਹਾਂ, ਜੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੋਲੀਏ, ਜੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਘਾਟੇਬੰਦੀ ਲਈ ਕਹੀਏ, ਅਸੀਂ ਤੇ ਆਪਣੇ ਆਪ ਫੈਸਲਾ ਕੀਤਾ ਕਿ ਅਸੀਂ ਮਾਫੀ ਮੰਗਣ ਜਾਣਾ ਉੱਥੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਜਾ ਕੇ।
ਮਾਫੀ ਕਿੱਥੇ ਮੰਗ ਰਹੇ ਹੋ?
ਉਹ ਇਸ ਲਈ ਮੰਗ ਰਹੇ ਹੈ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ।
ਪ੍ਰਧਾਨ ਸਾਹਿਬ ਵੀ ਆਉਣਗੇ,
ਉਹਨਾਂ ਨੂੰ ਤੇ ਅਸੀਂ ਜ਼ੋਰ ਲਾ ਰਹੇ ਸੀ।
ਸੁਨੇਹਾ ਭੇਜੋਗੇ?
ਅਸੀਂ ਕੱਲ ਵੀ ਕਿਹਾ ਕਿ ਅਸੀਂ ਸਾਡੇ ਮਨ ਤੇ ਬੋਝ ਹੈ ਵੀ ਜੋ ਲੋਕ ਕਹਿੰਦੇ, ਦੇਖੋ ਕਦੀ ਕਦੀ ਲੋਕਾਂ ਦੀ ਆਵਾਜ਼ ਸੁਣ ਲੈਣੀ ਚਾਹੀਦੀ।
ਹੂੰ ਹੂੰ
ਜੇ ਹਰ ਗੱਲ ਦੇ ਵਿੱਚ ਨਹੀਂ ਸੁਣਦੇ ਅਸੀਂ, ਕਮ ਸੇ ਕਮ ਜਿਹੜੀ ਸਾਡੇ ਬਿਹਤਰੀ ਦੀ ਗੱਲ ਹੋਵੇ, ਜਿਹੜੀ ਗੁਰੂ ਦੇ ਘਰ ਦੀ ਗੱਲ ਹੋਵੇ, ਤਾਂ ਸੁਣ ਹੀ ਲੈਣੀ ਚਾਹੀਦੀ।
ਸੁਨੇਹਾ ਭੇਜੋਗੇ ਤੁਸੀਂ ਸੁਖਬੀਰ ਸਿੰਘ ਬਾਦਲ ਜੀ ਨੂੰ?
ਅਸੀਂ ਤਾਂ ਕੱਲ ਵੀ ਅਪੀਲ ਕੀਤੀ, ਹੁਣ ਵੀ ਮੈਂ ਅਪੀਲ ਕਰਦੀ ਤੁਹਾਡੇ ਰਾਹੀਂ ਵੀ। ਪਰ ਪ੍ਰਧਾਨ ਸਾਹਿਬ, ਜੇ ਸਾਰੀ ਪਾਰਟੀ ਦੇ ਜਾ ਕੇ ਆਪਾਂ ਚਲੇ ਜਾਈਏ, ਉਹ ਕਹਿੰਦੇ ਅਸੀਂ ਮੰਗ ਲਈ ਹੈ
ਮੈਂ ਵੀ ਇਹੋ ਗੱਲ ਕਹਿਣ ਲੱਗੇ ਕਿ ਲਾਗੇ ਅਕਾਲ ਤਖ਼ਤ ਸਾਹਿਬ ਦੇ ਪਰਲੇ ਪਾਸੇ ਮਾਫੀ ਮੰਗ ਲਈ ਜਾਂਦੀ ਹੈ।
ਆ, ਤੇ ਪਿੱਛੇ ਕੋਈ ਮੰਗੀ ਨਾ, ਸਾਹਮਣੇ ਹੋ ਕੇ ਨਹੀਂ ਨਾ ਮੰਗੀ।
ਉਦੋਂ ਕਿਉਂ ਨਹੀਂ ਤੁਸੀਂ ਕਿਹਾ?
ਮੈਂ ਕਿਹਾ ਤੁਸੀਂ ਮੇਰਾ ਬਿਆਨ ਕੱਢੋ।
ਪਹਿਲੋਂ ਕਿਹਾ ਸੀ।
ਸਭ ਤੋਂ ਪਹਿਲਾਂ ਬਿਆਨ ਤੇ ਮੇਰਾ ਹੀ ਆਇਆ, ਜਦੋਂ ਕਹਿੰਦੇ ਤੁਸੀਂ ਬਿਆਨ ਕਿਉਂ ਦੇਈ ਜਾਂਦੇ ਹੋ।
ਹੂੰ
ਜਿੱਦਣ ਉਹਨਾਂ ਕਿਹਾ ਮੈਂ ਮਾਫੀ ਮੰਗ ਲਈ ਹੈ, ਮੈਂ ਉਸੇ ਵੇਲੇ ਕਿਹਾ ਕਿ ਵਿਧੀ ਵਿਧਾਨ ਦੇ ਅਨੁਸਾਰ ਮਾਫੀ ਨਹੀਂ ਮੰਗੀ ਗਈ। ਇਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਸਿਧਾਂਤਕ ਮਾਫੀ ਨਹੀਂ ਹੈ।
ਸਿਧਾਂਤਕ ਮਾਫੀ ਨਹੀਂ ਸੀ।
ਜੇ ਮੰਗਣੀ ਹੁੰਦੀ ਹੈ ਪਹਿਲਾਂ ਚਿੱਠੀ ਦੇਣੀ ਪੈਂਦੀ ਹੈ, ਉਹਦਾ ਪ੍ਰੋਸੀਜਰ ਹੈ।
ਹੂੰ
ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕਰ ਲਓ ਜਦੋਂ ਉਹਨੇ ਮਾਫੀ ਮੰਗੀ ਸੀ।
ਹਾਂ ਬਿਲਕੁਲ।
ਫਿਰ ਗ੍ਰਹਿ ਮੰਤਰੀ ਨੂੰ ਯਾਦ ਕਰ ਲਓ, ਉਹਨੇ ਮਾਫੀ ਕਿੱਦਾਂ ਮੰਗੀ ਸੀ। ਫਿਰ ਤੁਸੀਂ ਸੁਰਜੀਤ ਸਿੰਘ ਬਰਨਾਲੇ ਨੂੰ ਯਾਦ ਕਰ ਲਓ, ਉਹਨੇ ਮਾਫੀ ਕਿੱਦਾਂ ਮੰਗੀ ਸੀ। ਇੱਕ ਵਾਰੀ ਪਹਿਲਾਂ ਚਿੱਠੀ ਦਿਓ, ਫਿਰ ਬਾਅਦ ਜਾ ਕੇ ਉਹ ਤੁਹਾਨੂੰ ਬੁਲਾਉਣਗੇ, ਤੁਸੀਂ ਆਪਣੀ ਪੇਸ਼ੀ ਕਰੋ। ਜੋ ਤੁਹਾਡੇ ਚੋਂ ਗਲਤੀ ਕੀਤੀ ਨਹੀਂ ਕੀਤੀ, ਕਮੀ ਹੈ ਕਿ ਨਹੀਂ, ਇਹ ਉਹਨਾਂ ਨੇ ਦੇਖਣੀ ਹੈ।
ਕਮੀ ਕਮੀਆਂ ਹੋਣਗੀਆਂ ਜਿਹੜੀਆਂ। ਹੂੰ ਹੂੰ
ਜਥੇਦਾਰ ਨੂੰ ਆਪਣੇ ਲੈਵਲ ਤੇ ਦੇਖਣ ਦਿਓ ਤੇ ਫਿਰ ਬਾਅਦ ਵਿੱਚ ਤੁਸੀਂ ਉੱਥੇ ਜਾ ਕੇ ਪੇਸ਼ ਹੋ ਕੇ ਖੜੇ ਹੋਣਾ ਪੈਂਦਾ ਅੱਗੇ ਵੀ ਜੋ ਤੁਸੀਂ ਕਹੋਗੇ ਸਾਨੂੰ ਮਨਜ਼ੂਰ ਹੈ ਜੀ, ਇਹੀ ਹੈ ਨਾ ਜੀ।
ਅਕਾਲ ਤਖਤ ਸਾਹਿਬ ਸਾਹਮਣੇ
ਤੇ ਫਿਰ ਉਹਦੇ ਸਵੀਕਾਰ ਕਰਨ, ਉਹ ਪੁੱਛਦੇ ਆ ਵੀ ਤੁਸੀਂ ਇਹ ਕੀਤਾ, ਫਿਰ ਸਾਨੂੰ ਕਹਿਣਾ ਪੈਂਦਾ ਜੀ ਵੀ ਇਹ ਸਾਡੇ ਸਮੇਂ 'ਚ ਹੋ ਗਿਆ।
ਕਿਹੜੀਆਂ ਗਲਤੀਆਂ ਮੰਨਦੇ ਤੁਸੀਂ?
ਦੇਖੋ ਮੈਂ ਤੇ ਮੈਂ ਤੇ ਕਿਸੇ ਨੂੰ ਜਾਣਦੀ ਨਹੀਂ ਕਿ ਕਿਹੜੀ ਗਲਤੀ ਇਹਨਾਂ ਕੀਤੀ, ਮੈਨੂੰ ਤੇ ਪਤਾ ਹੀ ਨਹੀਂ ਸੀਗਾ।
ਗੁਰੂ ਸਾਹਿਬ ਦੀਆਂ ਬੇਅਦਬੀਆਂ ਅਕਾਲੀ ਦਲ ਚ ਹੋਈਆਂ,
ਗੁਰੂ ਸਾਹਿਬ ਦੀ ਬੇਅਦਬੀ ਸਾਡੀ ਸਰਕਾਰ 'ਚ ਹੋਈ, ਅੱਜ ਵੀ ਹੋ ਰਹੀਆਂ ਨੇ, ਕੈਪਟਨ ਦੀ ਸਰਕਾਰ 'ਚ ਵੀ ਹੋਈ ਹੈ, ਇਹ 'ਚ ਕੋਈ ਸ਼ੱਕ ਨਹੀਂ।
ਪਰ ਨਿਸ਼ਾਨਾ ਆਪਣੇ ਆਪਣੇ ਤੋਂ ਬਿਲਕੁਲ ਹੁੰਦਾ
ਪਰ ਕਿਉਂਕਿ ਨਿਸ਼ਾਨਾ ਆਪਣਿਆਂ ਤੇ ਹੈ, ਪੰਥਕ ਸਰਕਾਰ ਹੋਣ ਕਰਕੇ, ਸਾਡੀ ਸਰਕਾਰ ਹੋਣ ਕਰਕੇ ਸਾਡੀ ਗਲਤੀ ਇੰਨੀ ਹੈ। ਮੈਂ ਜਿਹੜੀ ਗੱਲ ਕਰਦੀ ਹਾਂ ਵੀ ਜਦੋਂ ਗੁੰਮ ਗਿਆ ਸੀ, ਸਾਡਾ ਫਰਜ਼ ਬਣਦਾ ਸੀ ਉਸੇ ਵੇਲੇ ਸੁਚੇਤ ਹੋ ਕੇ ਗੁਰੂ ਸਾਹਿਬ ਜੀ ਨੂੰ ਅਸੀਂ ਬਰਾਮਦ ਕਰਦੇ।
ਗੁਰੂ ਸਾਹਿਬ ਦੇ ਲੱਭਣ ਦੀ ਕੋਸ਼ਿਸ਼ ਕੀਤੀ। ਹਾਂ,
ਹਾਂਜੀ, ਉਹ ਵੀ ਸਮਾਂ ਜ਼ਿਆਦਾ ਪੈ ਗਿਆ, ਇਹ ਸਾਡੀ ਗਲਤੀ ਹੈ। ਦੂਜੀ ਗੱਲ, ਰਾਮ ਰਹੀਮ ਨੂੰ ਮਾਫ ਕਰਨਾ, ਮੈਨੂੰ ਨਹੀਂ ਪਤਾ ਵੀ ਉਹ ਕਿੱਧਰ ਦੀ ਕਾਢ ਹੋਈ, ਕਿਹਨਾਂ ਨੇ ਮਾਫ ਕੀਤਾ, ਕਿਹਨਾਂ ਨੇ ਕਰਾਇਆ। ਦੁੱਖ ਹੈ ਕਿ ਜਿਸ ਅਕਾਲ ਤਖਤ ਦਾ ਜਥੇਦਾਰ ਜਿਹੜਾ ਸੀ ਉਹ ਅੱਜ ਵੀ ਸਾਡੇ ਉੱਥੇ ਬੈਠਾ ਹੋਇਆ, ਤੇ ਮੈਂ ਤੇ ਜਥੇਦਾਰ ਨੂੰ ਵੀ ਕਹਿੰਨੀ ਹੈ ਕਿ ਕਿਰਪਾ ਕਰੋ ਉਹਨਾਂ ਨੂੰ ਵੀ ਉੱਥੇ ਫਲ ਨਕਾਰੀ ਲਓ।
ਉਹੀ ਸੱਚ ਦੱਸ ਦੇਣ, ਕਿਉਂ ਕਿਉਂ ਸਾਡੇ ਭਾ ਦਾ ਪੁਆੜਾ ਪਾਇਆ ਹੋਇਆ?
ਉਹਨਾਂ ਗਿਆਨੀ ਗੁਰਮੁਖ ਸਿੰਘ ਤੇ ਲਾਈਵ ਹੋ ਕੇ ਦੱਸਿਆ ਸੀ ਉਹਨਾਂ ਨੇ, ਕਹਿੰਦੇ ਕਿ ਚਿੱਠੀ ਆਉਂਦੀ ਹੈ ਸਾਨੂੰ ਕਿ ਬਾਦਲ ਸਾਹਿਬ ਨੇ ਕਿਹਾ ਕਿ ਘਰ ਆਓ ਇੱਥੇ, ਇੱਥੇ ਮਾਫੀਨਾਮਾ ਹੋਣਾ।
ਗਿਆਨੀ ਗੁਰਮੁਖ ਸਿੰਘ ਦੱਸੋ ਤੁਸੀਂ ਹੁਣ, ਤੁਸੀਂ ਆਪ ਦੱਸੋ ਕੀ ਕਰੀਏ ਉੱਥੇ, ਕੀ ਕਰੀਏ? ਫਿਰ ਮਨ ਦੁਖੀ ਹੁੰਦਾ ਹੈ ਨਾ ਕਿ ਲੋਕ ਦੁਖੀ ਹੁੰਦੇ ਤਾਂ ਅਸੀਂ ਵੀ ਦੁਖੀ ਹੁੰਨੇ ਆ। ਕਿੰਨਾ ਕੁ ਪਰਦੇ ਪਾਈ ਜਾਈਏ, ਕਿੰਨਾ ਕੁ ਝੂਠ ਬੋਲੀ ਜਾਈਏ, ਕਿੰਨਾ ਕੁ
ਬਹਿਬਲ ਗੋਲੀ ਕਾਂਡ ਹੋ ਜਾਂਦਾ।
ਕੀ ਕਰਾਂਗੇ ਜੀ ਅਸੀਂ? ਮੈਂ ਤਾਂ ਨਹੀਂ ਗੋਲੀ ਚਲਵਾਈ, ਅਸੀਂ ਦੋਸ਼ੀ ਨਹੀਂ ਹੈ, ਪਰ ਅਸੀਂ ਇੰਨੇ ਦੋਸ਼ੀ ਹਾਂ ਕਿ ਅਸੀਂ ਚੁੱਪ।
ਸਰਕਾਰ ਸੀ ਨਾ, ਸਾਡੀ ਸਰਕਾਰ ਸੀ, ਇਹ ਕਹਿ ਸਕਦੇ ਹਾਂ।
ਸਰਕਾਰ ਸੀ, ਪਾਰਟੀ ਸੀ, ਅਸੀਂ ਉਹਨਾਂ ਦੇ ਨਾਲ ਸੀ ਔਰ ਅਸੀਂ ਚੁੱਪ ਰਹੇ।